ਸਤਿ ਸ੍ਰੀ ਅਕਾਲ ਵੀਰ ਜੀ, ਮੈਂ ਅਵਤਾਰ ਸਿੱਧੂ, ਚੈਨਲ Sidhu Ajitwal wala। ਅੱਜ ਵੀਰ ਅਸੀਂ ਆਪਦੇ ਪਿੰਡ ਹੀ ਸੀ ਜੀਤਵਾਲ, ਚੜ੍ਹਦੀ ਕਲਾ ਮੰਦਰ ਠੇਕੇਦਾਰ ਦਾ ਛੋਟਾ ਭਾਈ ਨਾਇਬ, ਇਹਨਾਂ ਦੀ ਦੁਕਾਨ ਤੇ ਆਏ ਸੀ। ਇਹਨਾਂ ਦੀ ਦੁਕਾਨ ਤੇ ਜਿਵੇਂ ਰੇਹੜੀਆਂ ਹੋ ਗਈਆਂ ਜਾਂ ਅਲਮਾਰੀਆਂ ਹੋ ਗਈਆਂ ਜਾਂ ਗੇਟ ਗਰਿ- ਗਰਿੱਲਾਂ ਹੋ ਗਈਆਂ ਜਾਂ ਜੋੜੀਆਂ ਹੋ ਗਈਆਂ, ਤੇ ਆਓ ਕਰਾਉਂਦੇ ਆ ਉਹਦੇ ਨਾਲ ਬਾਈ ਦੇ ਨਾਲ ਗੱਲ। ਤੇ ਅੱਜ ਵੀਰੇ ਬਾਈ ਦੀ ਦੁਕਾਨ ਤੇ ਆਏ ਸੀ, ਜਿੱਤ ਵਾਲੇ ਹੀ ਬੋਲਦੇ ਆ, ਮੰਦਰ ਠੇਕੇਦਾਰ ਦਾ ਛੋਟਾ ਭਾਈ ਆ ਇਹ ਨਾਇਬ। ਇਹਨਾਂ ਦੀ ਦੁਕਾਨ ਖੋਲ੍ਹੀ ਆ, ਜਿਵੇਂ ਬੈੱਡ ਹੋ ਗਏ, ਅਲਮਾਰੀਆਂ ਹੋ ਗਈਆਂ, ਬਾਹਰ ਆ ਗਈਆਂ ਵੀਰ, ਗੇਟ ਹੋ ਗਏ, ਗਰਿੱਲਾਂ ਹੋ ਗਈਆਂ, ਜੋੜੀਆਂ ਹੋ ਗਈਆਂ, ਇਹ ਬਣਾਉਂਦੇ ਆ। ਤੇ ਆਓ ਬਾਈ ਦੇ ਨਾਲ ਕਰਦੇ ਆ ਗੱਲ, ਪਹਿਲਾਂ ਅੰਦਰ ਪੁੱਛਦੇ ਆ ਪੇਟੀਆਂ ਬੈੱਡਾਂ ਦਾ ਵੀ ਕਿਵੇਂ ਆ।
ਹਾਂਜੀ, ਆਜੋ ਵੀਰ ਜੀ।
ਤੇ ਅੱਛਾ ਵੀਰੇ, ਜਿਵੇਂ ਅਲਮਾਰੀਆਂ ਵਾ, ਇਹ ਲੱਕੜ ਦੀਆਂ ਹੀ ਆ ਜਾਂਦੀਆਂ ਸਾਰੀਆਂ ਜੀ?
ਇਹ ਹਾਂਜੀ ਵੀਰ ਜੀ, ਇਹ ਵੀਰੇ ਹਾਂਜੀ, ਇਹ ਲੱਕੜ ਦਾ ਹੀ ਹੈ ਵੀਰੇ ਸਾਰਾ ਫਰਨੀਚਰ ਆਪਣਾ। ਹਾਂਜੀ, ਇਹ ਇਹ ਵੀਰੇ ਆਪਣੇ ਕੋਲੇ ਮੰਨ ਕੇ ਚੱਲੋ ਵੀ ਪੰਦਰਾਂ ਹਜ਼ਾਰ ਤੋਂ ਲੈ ਕੇ ਸਟਾਰਟ ਹੋ ਜਾਂਦੀ ਆ ਅਲਮਾਰੀ।
ਅੱਛਾ, ਤੇ ਇਹਨਾਂ ਦਾ ਕੀ ਪ੍ਰਾਈਜ਼ ਆ? ਅੱਛਾ
ਹਾਂਜੀ, ਮੰਨ ਕੇ ਚੱਲੋ ਵੀ ਪਚਵੰਜਾ ਸੌ ਤੱਕ ਆ, ਜਿਵੇਂ ਛੋਟੀ ਤੋਂ ਵੱਡੀ ਆ ਗਈ, ਛੋਟੀ ਛੋਟੀ ਐ, ਮਤਲਬ ਕਈ ਵੈਰਾਈਟੀਆਂ ਆਪਣੇ ਕੋਲੇ ਇਹਨਾਂ ਦੇ ਵਿੱਚ।
ਅੱਛਾ, ਠੀਕ ਆ। ਤੇ ਦੂਜੀ ਐਲੂਮੀਨੀਅਮ ਦੀ ਅਲਮਾਰੀ ਹੈਗੀ ਆ ਕਿ ਜਾਂ ਉਹ ਬੰਦ ਹੋ ਗਈ?
ਹਾਂਜੀ, ਨਹੀਂ ਲੋਹੇ ਦੀਆਂ ਵੀ ਆਪਾਂ ਲਿਆਉਂਦੇ ਆ ਵੀਰ ਜੀ, ਲੋਹੇ ਦੀ ਅਲਮਾਰੀ ਵੀ ਬਾਹਰ ਆਪਾਂ ਦੇ ਦਿੰਦੇ ਆ।
ਅੱਛਾ,
ਹਾਂਜੀ, ਵੈਸੇ ਜ਼ਿਆਦਾ ਅੱਜ ਕੱਲ੍ਹ ਮਤਲਬ ਇਹ ਜਿਹੜਾ ਲੱਕੜ ਦਾ ਵਾ, ਇਹੀ ਜ਼ਿਆਦਾ ਮਤਲਬ ਸੇਲ ਹੋ ਰਿਹਾ।
ਤੇ ਇਹ ਵੀਰ ਜਿਵੇਂ ਵੱਡੀਆਂ ਅਲਮਾਰੀਆਂ ਆ ਗਈਆਂ, ਇਹਨਾਂ ਦਾ ਪ੍ਰਾਈਜ਼ ਕੀ ਆ ਜਾਂਦਾ?
ਮਤਲਬ ਮੈਂ ਤੁਹਾਨੂੰ ਦੱਸ ਰਿਹਾ ਵੀਰੇ, ਜਿਵੇਂ ਸਭ ਤੋਂ ਵੱਡੀ ਅਲਮਾਰੀ ਆ ਉਹ ਮਤਲਬ ਪੰਦਰਾਂ ਕੁ ਹਜ਼ਾਰ ਦੀ ਆ। ਹਾਂਜੀ, ਉਹ ਉਹ ਜਿਵੇਂ ਉਸ ਤੋਂ ਬਾਅਦ ਘੱਟ ਤੋਂ ਘੱਟ ਵੀ ਆਈ ਜਾਂਦੀਆਂ, ਮਤਲਬ ਕੋਈ ਮੰਨ ਲਾ ਕੇ ਬਾਰਾਂ ਹਜ਼ਾਰ ਦੀ ਆ ਗਈ, ਨੌ ਹਜ਼ਾਰ ਦੀ ਆ ਗਈ, ਕੋਈ ਛੇ ਹਜ਼ਾਰ ਦੀ ਆ ਗਈ, ਕੋਈ ਪਚਵੰਜਾ ਸੌ ਦੀ ਆ ਗਈ।
ਅੱਛਾ, ਤੇ ਠੀਕ ਹੈ ਜੀ।
ਹਾਂਜੀ।
ਤੇ ਅੱਗੇ ਵੀਰ ਆ ਗਏ ਬੈੱਡ, ਤੇ ਇਹ ਬੈੱਡਾਂ ਦਾ ਕਿਵੇਂ ਆ ਜੀ?
ਹਾਂਜੀ ਵੀਰ ਜੀ, ਇਹ ਬੈੱਡ ਵੀਰ ਜੀ ਆਪਣੇ ਮਤਲਬ ਪੂਰੇ ਆਪ ਦੇ ਖੁਦ ਦੇ ਤਿਆਰ ਕੀਤੇ ਹੋਏ ਬੈੱਡ ਆ ਇਹ।
ਅੱਛਾ
ਹਾਂ, ਮਤਲਬ ਆਪਾਂ ਇਹ ਬੈ- ਬੈੱਡ ਵੀਰੇ, ਬੈੱਡ ਆਪਾਂ ਖੁਦ ਆਪ ਤਿਆਰ ਕਰਦੇ ਹਾਂ, ਨਾ ਕਿ ਬਾਜ਼ਾਰੋਂ ਕੋਈ ਲੈ ਕੇ ਆਪਾਂ ਮਤਲਬ।
ਅੱਛਾ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਇਹ ਆਪਣੇ ਇਹ ਵੀਰ ਜੀ ਆਪਣੇ ਕੋਲ ਇਹ ਮੰਨ ਕੇ ਚੱਲੋ ਵੀ ਬਾਰਾਂ ਕੁ ਹਜ਼ਾਰ ਤੋਂ ਸਟਾਰਟ ਹੋ ਕੇ ਹੈ ਨਾ, ਮਤਲਬ ਅਠਾਰਾਂ ਹਜ਼ਾਰ ਤੱਕ ਵੀ ਹੈਗੇ ਆ ਮਤਲਬ।
ਤੇ ਇਹ ਵੀਰ ਕਿੰਨੀ ਕੁ ਰੇਂਜ ਤਾਈਂ ਆ ਜਾਂਦੀ ਹੈ ਜੀ? ਅੱਛਾ ਜੀ, ਅੱਛਾ ਜੀ।
ਹਾਂਜੀ।
ਤੇ ਇਹ ਸੋਫੇ ਆ ਗਏ ਜੀ।
ਹਾਂਜੀ, ਇਹ ਸੋਫਾ ਆ ਜਾਂਦਾ ਬਾਈ। ਸੋਫਾ ਵੀ ਮੰਨ ਕੇ ਚੱਲੋ ਵੀ ਆਪਣੇ ਕੋਲੇ ਮੰਨ ਲਾ ਪਚਾਸੀ ਕੁ ਸੌ ਤੋਂ ਸਟਾਰਟ ਹੋ ਕੇ ਮੰਨ ਲਾ ਤੀਹ ਚਾਲੀ ਹਜ਼ਾਰ ਤੱਕ ਸੋਫਾ ਹੁੰਦਾ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਸੋਫੇ ਆ ਜਾਂਦੇ ਉਹ ਮਤਲਬ ਦੂਜੇ ਉੱਪਰ ਬੈੱਡ ਦੀਆਂ ਢੋਆਂ ਪਈਆਂ ਵਾ ਜਿਵੇਂ, ਤੇ ਉਹਨਾਂ ਦੇ ਮਤਲਬ ਜੋ ਜਿਹੜੀ ਢੋਅ ਬੰਦਾ ਸਿਲੈਕਟ ਕਰਦਾ ਵਾ, ਉਹਦੇ ਨਾਲ ਬੈੱਡ ਦਿੱਤੇ ਜਾਂਦੇ ਆ।
ਤੇ ਠੀਕ ਆ ਵੀਰ, ਕਈ ਵਾਰੀ ਕਿਸੇ ਦਾ ਢੋਆ ਜਿਵੇਂ ਕੋਈ ਖਰਾਬ ਹੋ ਗਿਆ ਜਾਂ ਕੋਈ ਨਵਾਂ ਬਣਾਉਣਾ ਚਾਹੁੰਦਾ ਵਾ, ਉਹ ਵੀ ਇਹ ਕਰ ਦਿੰਦੇ ਆ।
ਹਾਂਜੀ। ਹੂੰ। ਹਾਂ।
ਤੇ ਬਾਕੀ ਇਹ ਬੱਚਿਆਂ ਦਾ ਸਮਾਨ ਆ ਗਿਆ ਵੀਰ, ਜਿਵੇਂ ਬੱਚਿਆਂ ਦਾ ਸਮਾਨ ਲੈਣਾ ਬੈਠਣ ਨੂੰ ਟੇਬਲ ਆ ਗਏ ਆ, ਕੁਰਸੀਆਂ ਆ ਗਈਆਂ ਵਾ।
ਹਾਂ।
ਤੇ ਅੱਗੇ ਵੀਰ ਬਾਹਰ ਆ, ਬਾਹਰ ਦਿਖਾ ਦਿੰਦੇ ਗੇਟ।
ਹਾਂਜੀ, ਜਿਵੇਂ ਗੱਦੇ ਵੀ ਆਪਣੇ ਕੋਲੇ ਮਤਲਬ ਪੂਰੇ ਵਧੀਆ ਚ ਵੀ ਆਈ, ਗਰੰਟੀ ਵਾਲੇ ਗੱਦੇ ਆ।
ਹਾਂਜੀ, ਠੀਕ ਹੈ ਜੀ। ਤੇ ਇਹ ਵੀਰ ਪੀੜ੍ਹੀਆਂ ਪਈਆਂ ਵਾ, ਜੇ ਕਿਸੇ ਨੇ ਪੀੜ੍ਹੀਆਂ ਬਣੀਆਂ ਬਣਾਈਆਂ ਲੈਣੀਆਂ ਵਾ ਉਹ ਵੀ ਮਿਲ ਜਾਂਦੀਆਂ ਵਾ ਇੱਥੋਂ।
ਹਾਂਜੀ,
ਤੇ ਗੱਦੇ ਆ ਵੀਰ ਹੋਣਾ ਕੋਲੇ।
ਪਲਾਸਟਿਕ ਦੀਆਂ ਕੁਰਸੀਆਂ, ਮੇਜ਼ ਪੂਰੇ।
ਇਹ ਵੀਰ ਮੰਜੇ ਵੀ ਆ ਗਏ, ਠੀਕ ਆ।
ਹਾਂਜੀ,
ਤੇ ਇਹ ਮੰਜੇ ਵੱਡੇ ਤੋਂ ਲੈ ਕੇ ਛੋਟੇ ਤਾਈਂ, ਇਹ ਕਿੱਥੋਂ ਕੁ ਤਾਈਂ ਬਣ ਜਾਂਦੇ?
ਮੰਜਾ ਜਿਵੇਂ ਆਪਾਂ ਮੰਜੀ ਕਹਿ ਦਿੰਦੇ ਛੋਟੀ ਹੈ ਨਾ ਜੀ, ਉਹ ਸੋਲਾਂ ਸੌ ਦੀ ਮੰਜੀ ਆ।
ਹਾਂ ਜੀ,
ਤੇ ਜਿਹੜਾ ਵਧੀਆ ਮੰਜਾ, ਜੇ ਆਪਾਂ ਪੂਰਾ ਵਧੀਆ ਮੰਜਾ ਕਹਿ ਦਿੰਦੇ, ਹੈਵੀ 'ਚ ਮੰਜਾ ਵਾ, ਉਹ ਮੰਨ ਕੇ ਚੱਲੋ ਆਪਾਂ ਨੂੰ ਤੇਈ ਸੌ ਦਾ ਮੰਜਾ ਵਾ।
ਹਾਂ ਜੀ, ਠੀਕ ਹੈ ਜੀ।
ਹਾਂਜੀ
ਤੇ ਇਹ ਗਰਿੱਲਾਂ ਆ ਗਈਆਂ ਜੀ, ਜਿਵੇਂ ਆਪਾਂ ਕੋਠੀ ਪਾਉਂਦੇ ਆ ਚੁਗਾਠਾਂ ਦਾ ਆ ਜਾਂਦਾ ਵਾ, ਜਿਵੇਂ ਐਲੂਮੀਨੀਅਮ ਦੀਆਂ ਚੁਗਾਠਾਂ ਬਣਾਉਂਦੇ ਆ ਇਹ ਵੀ, ਆਪਦਾ ਕੋਈ ਵੀ ਬਣਾ ਕਹਿ ਕੇ ਬਣਾ ਸਕਦੇ।
ਹਾਂਜੀ, ਇਹ ਚਗਾਠਾਂ ਦਾ ਹੋ ਗਿਆ ਜੀ। ਹਾਂਜੀ ਹਾਂਜੀ, ਇਹ ਜਾਪਾਨੀ ਚਾਦਰ ਦੀਆਂ ਚਗਾਠਾਂ ਬਣਦੀਆਂ ਜਿਵੇਂ।
ਹਾਂ। ਤੇ ਵੀਰੇ ਇਹ ਇੱਕ ਝੂਲਾ ਆ ਗਿਆ, ਬਹੁਤ ਸੋਹਣਾ ਝੂਲਾ ਵਾ, ਜਿਵੇਂ ਆਪਣੇ ਘਰੇ ਰੱਖਣ ਦੇ ਲਈ। ਕਈ ਵਾਰੀ ਜਵਾਕ ਜਿੱਦ ਕਰਦੇ ਪੀਂਘ ਪਾਉਣ ਨੂੰ, ਉਹਦੇ ਨਾਲੋਂ ਸਗੋਂ ਦੀ ਆਹ ਚੀਜ਼ ਵਧੀਆ ਵਾ। ਤੇ ਇਹਦਾ ਵੀਰ ਕੀ ਆ ਪ੍ਰਾਈਜ਼?
ਇਹਦਾ ਵੀਰੇ ਪਚਾਸੀ ਸੌ ਰੁਪਏ ਦਾ ਦੇ ਦੇ।
ਇਹ ਪਚਾਸੀ ਸੌ ਦਾ ਪੈ ਜਾਂਦਾ ਵਾ। ਬਾਕੀ ਵੀਰ ਜਦੋਂ ਇੱਥੇ ਆਉਂਦੇ ਆ ਬਾਕੀ ਹੋ ਜਾਂਦਾ ਹੁੰਦਾ ਮਾੜਾ ਮੋਟਾ। ਤੇ ਅੱਗੇ ਵੀਰ ਉਹ ਰੇਹੜੀਆਂ ਆ ਗਈਆਂ ਜੀ। ਇਹ ਵੀਰ ਅੱਗੇ ਰੇਹੜੀਆਂ ਆ ਗਈਆਂ, ਜਿਵੇਂ ਆਪਾਂ ਘਰੇ ਬੁੜੀਆਂ ਗੋਹਾ ਸਿੱਟਦੀਆਂ ਵਾ, ਕਈਆਂ ਦੇ ਗੋਡੇ ਦੁਖਦੇ ਆ, ਨਹੀਂ ਸਾਹ ਚੱਕਿਆ ਜਾਂਦਾ ਗਾ, ਤੇ ਰੇਹੜੀਆਂ ਲਿਜਾ ਸਕਦੇ ਆ। ਤੇ ਰੇਹੜੀਆਂ ਹੈਗੀਆਂ ਵਾ ਮੂਹਰੇ ਚੱਕੀਆਂ ਜਾਂਦੀਆਂ। ਜਿਵੇਂ ਆਹ ਆਹ ਸਟੀਲ ਦੀ ਚਾਦਰ ਆ ਗਈ ਆ, ਉਹ ਦੂਸਰੀਆਂ ਚਾਦਰ ਆ ਗਈਆਂ ਵਾ, ਉਹ ਦੋ ਟਾਇਰ ਵਾਲੀ ਰੇਹੜੀ ਵੀ ਆ ਗਈ। ਜਿਵੇਂ ਬੰਦਾ ਕਈ ਵਾਰੀ ਇਹ ਥੋੜ੍ਹਾ ਜਿਹਾ ਮੁਸ਼ਕਲ ਹੋ ਜਾਂਦਾ ਚੱਕਣਾ, ਇਹ ਦੋ ਟਾਇਰ ਵਾਲੀ ਆ ਗਈ ਆ। ਜਿਵੇਂ ਇਹਦੇ ਦੋ ਟਾਇਰ ਆ, ਬੰਦਾ ਆਰਾਮ ਦੇ ਨਾਲ ਲਿਜਾ ਸਕਦਾ ਵਾ, ਵੀ ਉਵੇਂ ਕੋਈ ਬਾਹਲਾ ਜ਼ੋਰ ਨਹੀਂ ਲੱਗਦਾ ਗਾ। ਇਹ ਥੋੜ੍ਹੀ ਜਿਹੀ ਇੱਕ ਟਾਇਰ ਵਾਲੀ ਤੇ ਥੋੜ੍ਹਾ ਜਿਹਾ ਮੁਸ਼ਕਲ ਆ ਜਾਂਦਾ, ਬੰਦੇ ਦਾ ਜ਼ੋਰ ਵੱਧ ਲੱਗਦਾ ਵਾ, ਤੇ ਦੋ ਟਾਇਰਾਂ ਵਾਲੀ ਤੇ ਆਰਾਮ ਦੇ ਨਾਲ ਲਿਜਾ ਸਕਦਾ ਵਾ। ਬਾਕੀ ਜਿਵੇਂ ਆ ਚੁਰਾਂ ਆ ਗਈਆਂ, ਜਵਾਕਾਂ ਦੇ ਲਈ ਟਰੈਕਟਰ ਆ ਗਏ ਆ, ਟਰੈਕਟਰ ਵੱਡੇ ਤੋਂ ਲੈ ਕੇ ਛੋਟੇ ਤਾਈਂ। ਤੇ ਉਹ ਪੌੜੀਆਂ ਆ ਗਈਆਂ ਵਾ। ਇਹ ਪੌੜੀ ਵੀ ਲੋਹੇ ਦੀ ਕਿ ਐਲੂਮੀਨੀਅਮ ਦੀ ਆ?
ਇਹ ਘੋੜੀਆਂ ਵੀਰੇ ਲੋਹੇ ਦੀਆਂ ਹੀ ਆ। ਹਾਂਜੀ ਹਾਂਜੀ ਹਾਂਜੀ।
ਅੱਛਾ, ਇਹ ਲੋਹੇ ਦੀਆਂ ਪੌੜੀਆਂ ਜੀਆਂ ਆ ਗਈਆਂ ਵੀਰ। ਤੇ ਵੀਰ ਇਹ ਅਸੀਂ ਜੈਤਵਾਲ ਦਾਣਾ ਮੰਡੀ ਗਾਂਹ ਲੰਘ ਕੇ ਉਹਦੇ ਨਾਲ ਹੀ ਇਹ ਦੁਕਾਨ ਆ, ਚੜ੍ਹਦੀ ਕਲਾ ਦੁਕਾਨ, ਮੰਦਰ ਠੇਕੇਦਾਰ ਦਾ ਛੋਟਾ ਭਾਈ ਨਾਇਬ, ਉਹਨਾਂ ਦੀ ਦੁਕਾਨ ਖੋਲ੍ਹੀ ਹੋਈ ਆ। ਤੇ ਹੋ ਗਿਆ ਇਹਨਾਂ ਨੂੰ ਕਿੰਨਾ ਟਾਈਮ ਹੋ ਗਿਆ ਬਾਈ?
ਹਾਂਜੀ।
ਕਿੰਨਾ ਟਾਈਮ ਹੋ ਗਿਆ ਦੁਕਾਨ ਨੂੰ?
ਆਪਾਂ ਨੂੰ ਤੇਰਾਂ ਸਾਲ ਹੋ ਗਏ ਵੀਰ ਜੀ।
ਹਾਂ, ਤੇਰਾਂ ਸਾਲ ਹੋ ਗਏ। ਪਹਿਲਾਂ ਉੱਧਰ ਸੀਗੀ, ਹੁਣ ਇੱਥੇ ਲਿਆਂਦੀ ਆ, ਕਿਉਂਕਿ ਉੱਥੇ ਥੋੜ੍ਹਾ ਜਿਹਾ ਕੰਮ ਜਗ੍ਹਾ ਘੱਟ ਸੀਗੀ ਤੇ ਹੁਣ ਉਹਨਾਂ ਨੇ ਥੋੜ੍ਹਾ ਜਿਹਾ ਕੰਮ ਇੱਥੇ ਵਧਾਇਆ ਬਾਈ।
ਹਾਂਜੀ।
ਤੇ ਜਿਹਨੇ ਵੀ ਖਰੀਦਣੀ ਆ ਤੇ ਬਾਈ ਦਾ ਨੰਬਰ ਆ, ਬਾਈ ਨੰਬਰ ਬੋਲ ਦਿੰਦਾ ਵਾ।
ਮੇਰਾ ਨੰਬਰ ਹੈਗਾ ਸਤਾਨਵੇਂ ਅੱਠ ਸੌ ਸਤਾਰਾਂ ਚੁਰਾਸੀ ਨੌ ਤਿਰਾਸੀ, ਸਤਾਨਵੇਂ ਅੱਠ ਸੌ ਸਤਾਰਾਂ ਚੁਰਾਸੀ ਨੌ ਤਿਰਾਸੀ।
ਵੀਰੇ, ਵੀਡੀਓ ਨੂੰ ਨਾ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਕਿਸੇ ਦੀ ਆਪਣੀ ਹੈਲਪ ਦੇ ਨਾਲ ਜੇ ਕਿਸੇ ਦੀ ਮਦਦ ਹੁੰਦੀ ਆ ਤਾਂ ਵੀਰ ਜ਼ਰੂਰ ਮਦਦ ਕਰਿਆ ਕਰੋ ਤੇ ਵੀਡੀਓ ਨੂੰ ਗਾਂਹ ਦੀ ਗਾਂਹ ਸ਼ੇਅਰ ਜ਼ਰੂਰ ਕਰਿਓ। ਤੇ ਸਤਿ ਸ੍ਰੀ ਅਕਾਲ ਜੀ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਜਿਹਨੇ ਵੀ ਸਮਾਨ ਲੈਣਾ ਵਾ, ਬਾਈ ਨੇ ਨੰਬਰ ਦੱਸਤਾ ਵਾ, ਨੰਬਰ ਤੇ ਕੰਟੈਕਟ ਵੀ ਕਰ ਸਕਦੇ ਆ। ਤੇ ਜੈਤਵਾਲ ਦਾਣਾ ਮੰਡੀ ਲੰਘ ਕੇ ਆਉਂਦਿਆਂ ਨੂੰ ਨਾਲ ਹੀ ਖੱਬੇ ਹੱਥ ਦੁਕਾਨ ਆ। ਸਤਿ ਸ੍ਰੀ ਅਕਾਲ ਜੀ।